ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਨੂੰ ਲੱਗਦਾ ਵੀ ਰੈਕ ਬਹੁਤ ਮਹਿੰਗਾ, ਵੀ ਦੇਸੀ ਜੁਗਾੜ ਨਾਲ ਇਹ ਗੇਅਰ ਬਕਸਾ ਬਣ ਸਕਦਾ, ਪਰ ਜਿਹੜੀ ਇਹਦੀ ਕਾਰੀਗਰੀ ਉਹ ਤੁਹਾਨੂੰ ਦਿਖਾਉਣੇ ਆ। ਦੇਖੋ, ਉਧਰੋਂ ਅੱਗੋਂ ਇਕੱਠਾ ਕਰ ਰਹੀਆਂ ਜੋ ਟੈਨਾਂ ਹੁੰਦੀਆਂ, ਇੱਥੇ ਆ ਕੇ ਤਾਂ ਚੜ੍ਹ ਜਾਂਦੀਆਂ। ਆਹ ਦੇਖੋ, ਥੋੜ੍ਹੇ ਹੌਲੀ ਕਰੀਂ ਵੀਰੇ। ਉਧਰ ਵੇਖੋ ਹੁਣ, ਆਹ ਦੇਖੋ, ਇੱਥੇ ਆ ਕੇ ਇੱਕਦਮ ਤਾਂ ਹੋ ਜਾਂਦੀਆਂ, ਤਾਂਹੀਓ ਪਰਾਲੀ ਇੱਧਰ ਇਕੱਠੀ ਹੁੰਦੀ ਹੈ। ਨਹੀਂ ਤਾਂ ਸਾਡੇ ਵਾਲੇ ਦੇਸੀ ਜੁਗਾੜ ਲਾ ਦੇਣਾ ਸੀ, ਤਾਂਹੀਓ ਇਹ ਲੱਗਾ ਨੀਗਾ। ਸਾਨੂੰ ਵੀ ਲੱਗਦਾ ਹੈ ਵੀ ਇੰਨੇ ਦਾ ਜੁਗਾੜ ਹੁੰਦਾ ਨਹੀਂ ਜਿੰਨੇ ਪੈਸੇ ਕੰਪਨੀਆਂ ਵਸੂਲ ਕਰ ਰਹੀਆਂ, ਪਰ ਇੱਕ ਕਾਰੀਗਰੀ ਵੀ ਹੈਗੀ। ਜੁਗਾੜ ਛੋਟਾ ਜਿਹਾ, ਪਰਾਲੀ ਇਕੱਠੀ ਕਰਨੀ ਹੁੰਦੀ ਆ। ਦੇਖੋ, ਮਾੜੇ ਹੋਰ ਕਿਹੜੀ ਵੀਰੇ ਹੋਵੇ, ਇੱਕਦਮ ਇਹ ਤਾਂ ਹੋ ਜਾਂਦੀਆਂ। ਤਾਂਹੀਓ ਤਾਂ ਪਰਾਲੀ ਇੱਕ ਥਾਂ ਤੇ ਇਕੱਠੀ ਰਹਿੰਦੀ ਹੈ ਤੇ ਤਾਂਹੀਓ ਛੇਤੀ ਆਮ ਜੁਗਾੜੂ ਮਿਸਤਰੀ ਇਹਦੀ ਕਾਪੀ ਨਹੀਂ ਕਰ ਸਕਿਆ। ਇਹ ਵੱਡੀਆਂ ਕੰਪਨੀਆਂ ਹੀ ਬਣਾਉਂਦੀਆਂ ਨੇ ਤੇ ਜੇ ਕਿਸੇ ਨੇ ਬਣਾਉਣਾ ਵੀ ਇਹ ਗੇਅਰ ਬਕਸਾ ਮਹਿੰਗਾ, ਤਾਂਹੀਓ ਫਿਰ ਬਣਾ ਨਹੀਂ ਸਕਦੇ। ਤੇ ਆਹ ਤਾਂ ਮੰਨ ਲਓ ਪਰਾਲੀ ਨੂੰ ਅੱਗੇ ਜਾਣ ਤੋਂ ਵੀ ਰੋਕਦਾ ਹੈ। ਬਾਕੀ ਇਹਦਾ ਇਹ ਫਾਇਦਾ ਵੀ ਡਰਾਈਵਰ ਨੂੰ ਪਤਾ ਲੱਗ ਜਾਂਦਾ ਵੀ ਇੱਥੋਂ ਤੱਕ ਟੈਨਾਂ ਨੇ, ਮੈਂ ਆਪਦਾ ਬਚਾ ਕੇ ਚੱਲਣਾ। ਦੂਜੇ ਬੰਨੇ ਵੀ ਜਿਹੜਾ ਗਾਰਡ ਲੱਗਾ ਹੁੰਦਾ, ਉਹਦਾ ਕੰਮ ਇਹੀ ਹੈ ਵੀ ਡਰਾਈਵਰ ਨੂੰ ਪਤਾ ਲੱਗ ਜੇ ਵੀ ਇਹਦੀਆਂ ਟੈਨਾਂ ਜਾਂ ਜਿਹੜੇ ਆ ਪੰਖ ਕਹਿ ਲਓ ਤੁਸੀਂ, ਵੀ ਇਹ ਨਾ ਟੁੱਟ ਜਾਣ। ਆਹ ਵਾਲਾ ਜੋ ਲੱਗ ਰਿਹਾ, ਸੜਕ ਤੇ ਜਾਂਦੇ ਸਮੇਂ ਤਾਂ ਕਰ ਦਈਦਾ। ਆ ਕਰ ਰਿਹਾ ਵਾ ਇਹਦਾ ਮਾੜਾ ਜਿਹਾ, ਵੈਸੇ ਕਰ ਦਿਓ, ਵੈਸੇ ਵੈਸੇ। ਹਾਂ, ਆਹ ਵੇਖੋ, ਸੜਕ ਤੇ ਜਾਂਦੇ ਆ ਐਵੇਂ ਕਰ ਲਈਦਾ ਤਾਂ ਇਕੱਠਾ ਹੋ ਜਾਂਦਾ। ਅੱਗੇ ਆ ਲੌਕ ਸਿਸਟਮ ਲੱਗਾ ਹੋਇਆ, ਆਹ ਲੌਕ ਸਿਸਟਮ ਹੈ, ਇੱਥੇ ਇਹਨੇ ਅੜ ਜਾਣਾ। ਆ ਵੀ ਇਸੇ ਤਰ੍ਹਾਂ ਹੀ ਹੈ, ਲੌਕ ਲੱਗ ਗਿਆ। ਤੇ ਆਹ ਗੇਅਰ ਬਕਸੇ ਨਾਲ ਜੁੜੀਆਂ ਜਿਹੜੀਆਂ ਇਹਦੀਆਂ ਟੈਨਾਂ ਨੇ, ਇੱਥੇ ਸਾਰੀ ਕਾਰੀਗਰੀ ਹੈ। ਤਾਂ ਕਰਕੇ ਗੇਅਰ ਬਕਸਾ ਛੇਤੀ ਕੀਤਿਆਂ ਕੋਈ ਅਣਜਾਣ ਮਿਸਤਰੀ ਜਾਂ ਛੋਟੀਆਂ ਫਰਮਾਂ ਨਹੀਂ ਬਣਾ ਸਕਦੀਆਂ। ਇਸੇ ਕਰਕੇ ਜਿਵੇਂ ਸ਼ਕਤੀਮਾਨ ਹੋ ਗਿਆ, ਨਿਊਲੈਂਡ ਹੋ ਗਿਆ ਜਾਂ ਵੱਡੀਆਂ ਫਰਮਾਂ ਨੇ, ਉਹੀ ਇਹ ਸਿਸਟਮ ਬਣਾ ਸਕਦੀਆਂ ਤੇ ਹਜੇ ਤੱਕ ਤਾਂਹੀਓ ਇਹ ਸਿਸਟਮ ਮਹਿੰਗਾ। ਬਾਕੀ ਜਦੋਂ ਛੋਟੀਆਂ ਫਰਮਾਂ ਬਣਾਉਣ ਲੱਗ ਗਈਆਂ, ਫਿਰ ਸ਼ਾਇਦ ਇਹ ਜੁਗਾੜ ਸਸਤਾ ਹੋ ਜੇ। ਰੈਕ ਵੀ, ਬੇਲਰ ਵੀ, ਇਹਨੂੰ ਰੈਕ ਕਹਿੰਦੇ ਆ ਤੇ ਇਸ ਤਰ੍ਹਾਂ ਇਹ ਬਣਾਉਂਦਾ ਜੀ। ਆਪਣੇ ਖੇਤ 'ਚ ਹੀ ਲੱਗ ਰਿਹਾ ਸੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।